ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਪਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਵਿਖੈ ਵਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਪਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ।
ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਗੁਰੂ ਕਿਰਪਾ ਦੇ ਮਿਹਰ ਦੇ ਪਾਤਰ ਬਣੀਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਨੇ ਬੜੇ ਪ੍ਰੇਮ ਦੇ ਨਾਲ ਲੰਗਰ ਛਕਾਇਆ ਹੈ। ਤਾਂ ਜਿਸ ਸਮੇਂ ਮਾਤਾ ਨੇ ਦਾਸੀ ਨੂੰ ਕਿਹਾ ਸੀ ਕਿ ਤੁਸੀਂ ਮੇਰੇ ਲਾਲ ਨੂੰ ਸੱਦ ਕੇ ਲੈ ਕੇ ਆਓ, ਜਦੋਂ ਸੱਦਣ ਆਈ ਸੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ, ਸਤਿਗੁਰੂ ਸੁੱਤੇ ਪਏ ਸੀ। ਤਾਂ ਸੁੱਤੇ ਪਿਆਂ ਦੇ ਉਹਨੇ ਮਨ ਦੇ ਵਿੱਚ ਇਹ ਸੰਕਲਪ ਅਤੇ ਇਹ ਧਾਰਨਾ ਬਣਾ ਲਈ ਕਿ ਜਿਵੇਂ ਰਾਏ ਬੁਲਾਰ ਸਾਡੇ ਨਗਰ ਦਾ ਬਹੁਤ ਵਿਦਵਾਨ, ਬਹੁਤ ਗਿਆਨਵਾਨ ਹੈ ਕਿ ਰੱਬ ਨੂੰ ਹਾਜ਼ਰ ਨਾਜ਼ਰ ਸਮਝਦਾ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਉਹਨੇ ਵੀ ਬਣਾਇਆ, ਚਰਨਾਂ ਨੂੰ ਸਪਰਸ਼ ਕੀਤਾ। ਜਿਉਂ ਹੀ ਚਰਨ ਸਪਰਸ਼ ਕਰਨੇ ਸੀ ਤਾਂ ਚਰਨ ਸਪਰਸ਼ ਕਰਦੇ ਹੀ ਕਹਿੰਦੇ ਤਿੰਨਾਂ ਲੋਕਾਂ ਦਾ ਗਿਆਨ ਹੋਇਆ। ਤਾਂ ਹੁਣ ਜਿਹੜਾ ਗਿਆਨ ਹੈ ਸੰਗਲਾ ਦੀਪ ਜਾਣਿਆ ਵਪਾਰੀ ਨੇ, ਲਾਹੌਰ ਦਾ ਰਹਿਣ ਵਾਲਾ ਮਨਸੁਖ, ਤਾਂ ਉਹਦਾ ਉਹਨੇ ਸੁਪਨੇ ਦੇ ਵਿੱਚ ਵੇਖਿਆ ਕਿ ਜਹਾਜ਼ ਜਿਹੜਾ ਹੈ ਪਾਣੀ ਦੇ ਵਿੱਚ ਫਸਿਆ, ਤਾਂ ਉਹਨੇ ਤਰਲੇ ਕੀਤੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਪਹੁੰਚੇ ਨੇ। ਇਹ ਸਾਰਾ ਗਿਆਨ ਉਹਨੂੰ ਚਰਨ ਸਪਰਸ਼ ਕਰਨ ਕਰਕੇ ਹੋਇਆ। ਤਾਂ ਹੁਣ ਅਗਲੀ ਜਿਹੜੀ ਲੜੀ ਹੈ, ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਉਹ ਕਹਿੰਦੇ ਨੇ ਚੌਪਈ ਕਛਕ ਅਹਿ ਮਨ ਸੁਖ ਬਿਰਤੰਤੇ। ਤਾਂ ਹੁਣ ਅਗਲਾ ਅਧਿਆਇ ਸ਼ੁਰੂ ਹੁੰਦਾ ਹੈ, ਤਾਂ ਉਹਦੇ ਵਿੱਚ ਸਤਿਕਾਰਯੋਗ ਕਵੀ ਜੀ ਲਿਖਦੇ ਨੇ, ਦੁਬਾਰਾ ਫੇਰ ਸੁਰਤ ਨੂੰ ਖਡੂਰ ਸਾਹਿਬ ਦੀ ਧਰਤੀ ਤੇ ਲੈ ਕੇ ਜਾ ਰਹੇ ਨੇ ਕਿ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਭਾਈ ਬਾਲਾ ਜੀ ਕਹਿੰਦੇ ਨੇ, ਐ ਗੁਰੂ ਅੰਗਦ ਸਾਹਿਬ ਮਹਾਰਾਜ ਜੀ, ਮੈਂ ਤੁਹਾਨੂੰ ਹੁਣ ਦੁਬਾਰਾ ਜਿਹੜਾ ਸੰਗ ਸੰਗਲਾ ਦੀਪ ਗਏ ਨੇ ਮਨਸੁਖ, ਉਹਨਾਂ ਦਾ ਇਤਿਹਾਸ ਤੁਹਾਨੂੰ ਸ਼ੁਰੂ ਤੋਂ ਸੁਣਾਉਣ ਲੱਗਿਆ ਹਾਂ। ਜੋ ਸੁਣੀਐ ਸੋ ਗੁਰ ਜਸਵੰਤੇ। ਐ ਗੁਰੂ ਅੰਗਦ ਸਾਹਿਬ ਮਹਾਰਾਜ ਜੀ, ਜਿਹੜਾ ਵੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜਸ ਸੁਣਦਾ ਹੈ ਅਤੇ ਉਹਦੇ ਵਾਰੇ ਨਿਆਰੇ ਹੋ ਜਾਂਦੇ ਨੇ। ਗਇਓ ਸੰਗਲਾ ਦੀਪ ਸੋ ਜਿਹਵਾ। ਤਾਂ ਕਹਿੰਦੇ ਮਨਸੁਖ ਜਿਹੜਾ ਵਪਾਰੀ ਸੀ ਉਹ ਸਾਜੋ ਸਮਾਨ ਲੈ ਕੇ ਸੰਗਲਾ ਦੀਪ ਗਿਆ ਸੀ। ਨਗਰ ਸਰੋਵਣ ਜੋ ਇੱਕ ਤਹਿਵਾ। ਜਿਹੜਾ ਸੰਗਲਾ ਦੀਪ ਹੈ ਇਹ ਬੜਾ ਸੋਹਣਾ ਦੇਸ਼ ਹੈ, ਬੜਾ ਸੋਹਣਾ ਨਗਰ ਹੈ, ਇੱਥੇ ਦੀ ਆਬਾਦੀ ਬੜੀ ਸੋਹਣੀ। ਤਾਂ ਉਹ ਕਵੀ ਜੀ ਲਿਖਦੇ ਨੇ ਕਿ ਇਹ ਬਿਆਨ ਕਰ ਰਹੇ ਆਪਣੇ ਮੁਬਾਰਕ ਰਸਨਾ ਤੋਂ ਭਾਈ ਬਾਲਾ ਜੀ। ਤਾਂ ਜਦੋਂ ਕਹਿੰਦੇ ਉੱਥੇ ਪਹੁੰਚੇ ਆ, ਧਨੀ ਲੋਕ ਜਹ ਬਸਤ ਅਪਾਰਾ। ਇਸ ਨਗਰ ਦੇ ਵਿੱਚ ਖਾਸ ਗੱਲ ਇਹ ਹੈ ਸੰਗਲਾ ਦੀਪ ਦੀ ਕਿ ਉਸ ਸਮੇਂ ਦੀ ਗੱਲ ਹੈ ਕਿ ਇਹਦੇ ਵਿੱਚ ਅਮੀਰ ਧਨਵਾਨ ਲੋਕ ਬਹੁਤੇ ਰਹਿੰਦੇ ਸੀ, ਜਿਨ੍ਹਾਂ ਦਾ ਵਪਾਰ ਚੰਗਾ ਸੀ, ਜਿਨ੍ਹਾਂ ਦੇ ਕੋਲ ਮਾਇਆ ਚੰਗੀ ਸੀ, ਜਾਂ ਧਨਵੰਤੇ ਬੜੇ ਰਹਿੰਦੇ ਸੀ, ਇੱਥੇ ਧਨਵਾਨ ਬੜੇ ਰਹਿੰਦੇ ਸੀ।
ਇਸ ਨਗਰ ਦੇ ਵਿੱਚ ਬਹੁਤ ਸੁੰਦਰ ਤਹਿ ਰਚੇ ਬਜ਼ਾਰਾ। ਅਮੀਰ ਹੋਣ ਕਰਕੇ ਤਾਂ ਇਸ ਨਗਰ ਦੇ ਜਿਹੜੇ ਬਾਜ਼ਾਰ ਨੇ, ਮੰਨ ਲਓ ਹੱਟਾਂ ਨੇ, ਦੁਕਾਨਾਂ ਨੇ, ਤਾਂ ਉਹ ਵੀ ਬੜੀਆਂ ਸੋਹਣੀਆਂ ਨੇ, ਹਰ ਇੱਕ ਸਾਜੋ ਸਮਾਨ ਉੱਥੇ ਮਿਲਦਾ ਹੈ। ਤਾਂ ਜਿੱਥੇ ਇਤਨਾ ਅਮੀਰ ਇਹ ਨਗਰ ਹੈ, ਜਿੱਥੇ ਹਰ ਇੱਕ ਚੀਜ਼ ਉਹਨਾਂ ਹੱਟਾਂ ਤੇ ਮਿਲਦੀ ਹੈ, ਦੂਰ ਜਾਣ ਦੀ ਜ਼ਰੂਰਤ ਨਹੀਂ ਪੈਂਦੀ ਸੀ। ਤਾਂ ਹੁਣ ਉੱਥੇ ਇਹ ਮਨਸੁਖ ਲੈ ਬਣਜ ਨਿਜ ਸਗਰਾ, ਆਪਣਾ ਸਾਜੋ ਸਮਾਨ ਲੈ ਕੇ, ਵਪਾਰੀ ਹੈ ਮਨਸੁਖ ਲਾਹੌਰ ਦਾ, ਇਹ ਆਪਣਾ ਕਹਿੰਦੇ ਸਾਜੋ ਸਮਾਨ ਲੈ ਕੇ ਸੰਗਲਾ ਦੀਪ ਦੇ ਵਿੱਚ ਪਹੁੰਚਿਆ ਹੈ। ਪ੍ਰਾਪਤ ਭਇਓ ਜਾਏ ਤੇ ਨਗਰਾ, ਜਿਹੜਾ ਵੀ ਸਾਜੋ ਸਮਾਨ ਹੁੰਦਾ ਇਹ ਸਾਰਾ ਇਹਨੇ ਇਕੱਠਾ ਕੀਤਾ ਅਤੇ ਚੱਲਿਆ ਸੀ, ਸਾਰਾ ਹੀ ਸਾਜੋ ਸਮਾਨ ਲੈ ਕੇ ਗਿਆ ਕਿ ਮੈਂ ਉੱਥੇ ਜਾ ਕੇ ਵਪਾਰ ਕਰਨਾ ਹੈ। ਵਪਾਰੀ ਵੀ ਵੱਡਾ ਸੀ। ਤਾਂ ਹੁਣ ਪਹਿਲੀ ਵਾਰ ਇਹ ਸੰਗਲਾ ਦੀਪ ਦੇ ਵਿੱਚ ਆਇਆ ਹੈ। ਉਤੋ ਜਹਾਂ ਸਿਵ ਨਾਵ ਭੁਪਾਲਾ। ਹੁਣ ਇਸ ਨਗਰ ਦਾ ਮੁਖੀ ਕਹਿ ਲਈਏ ਜਾਂ ਇੱਥੇ ਦਾ ਰਾਜਾ, ਭੁਪਾਲਾ ਕਹਿੰਦੇ ਨੇ ਰਾਜਾ, ਇੱਥੇ ਦਾ ਜਿਹੜਾ ਰਾਜਾ ਸੀ ਉਹਦਾ ਨਾਂ ਕਵੀ ਜੀ ਲਿਖਦੇ ਨੇ ਸ਼ਿਵ ਨਾਵ, ਉਹਦਾ ਰਾਜਾ ਸੀ ਇੱਥੇ ਦਾ। ਅਤੇ ਜਿਹੜਾ ਇਹ ਰਾਜਾ ਹੈ, ਕਰਮ ਧਰਮ ਮੈਂ ਚਲਤ ਵਿਸਾਲਾ, ਜਿਸ ਤਰ੍ਹਾਂ ਕਰਮ ਕਰਨੇ, ਧਰਮ ਕਰਨੇ, ਧਰਮ ਦੇ ਮੁਤਾਬਕ ਚੱਲਣਾ, ਅਨੇਕਾਂ ਤਰ੍ਹਾਂ ਦੇ ਕਰਮ ਕਰਨੇ, ਤਾਂ ਇਹ ਬੜੇ ਕਰਦਾ ਸੀ। ਜਿਵੇਂ ਆਪ ਕਰਦਾ ਸੀ ਉਵੇਂ ਆਪਣੀ ਅਵਾਮ ਤੋਂ, ਉਵੇਂ ਆਪਣੀ ਪਰਜਾ ਤੋਂ ਕਰਵਾਉਂਦਾ ਸੀ। ਤਾਂ ਕਰਮ ਧਰਮ ਦੇ ਵਿੱਚ ਇਹਦਾ ਬੜਾ ਵਿਸ਼ਵਾਸ ਸੀ। ਅਤੇ ਇਹਦਾ ਵਿਸ਼ਵਾਸ ਇਹ ਹੈ, ਸਾਲਗ੍ਰਾਮ ਉਪਾਸਨ ਰਾਖੈ। ਸਾਲਗ੍ਰਾਮ ਕਹਿੰਦੇ ਮਤਲਬ ਠਾਕੁਰਾਂ ਦੀ ਪੂਜਾ, ਠਾਕੁਰਾਂ ਦੀ ਪੂਜਾ ਕਰਦਾ ਹੁੰਦਾ ਸੀ। ਤਾਂ ਇਹਦਾ ਨੇਮ ਸੀ ਠਾਕੁਰਾਂ ਦੀ ਪੂਜਾ ਕਰਨ ਦਾ, ਅਤੇ ਉਹਨਾਂ ਦਾ ਉਪਾਸਨ ਰੱਖ, ਉਹਨਾਂ ਦੇ ਵਰਤ ਰੱਖਦਾ ਹੁੰਦਾ ਸੀ। ਠਾਕੁਰਾਂ ਦਾ ਜਿਵੇਂ ਵੀ ਵਰਤ ਰੱਖਦੇ ਨੇ, ਵਰਤ ਇਕਾਦਸ਼ੀ ਕਰ ਅਬਿਲਾਖਾ। ਤਾਂ ਜਿਸ ਸਮੇਂ ਮਨ ਸੁਖ ਇਸ ਨਗਰ ਦੇ ਵਿੱਚ ਆਪਣਾ ਸਾਜੋ ਸਮਾਨ ਵੇਚਣ ਦੇ ਲਈ ਗਿਆ, ਵਪਾਰ ਕਰਨ ਦੇ ਲਈ ਗਿਆ, ਉਸ ਸਮੇਂ ਕਹਿੰਦੇ ਇਕਾਦਸ਼ੀ ਚੱਲਦੀ, ਇਕਾਦਸ਼ੀ ਦਾ ਇੱਥੇ ਵਰਤ ਰੱਖਿਆ ਜਾਂਦਾ ਸੀ ਅਤੇ ਰਾਜੇ ਨੇ ਰੱਖਣਾ ਸੀ, ਰਾਜੇ ਨੇ ਸਾਰਿਆਂ ਨੂੰ ਰਖਾਇਆ ਹੋਇਆ ਸੀ ਕਿ ਮੈਂ ਧਰਮ ਦੇ ਮੁਤਾਬਕ ਹਾਂ, ਤਾਂ ਤੁਸੀਂ ਵੀ ਸਾਰੇ ਇਹ ਵਰਤ ਰੱਖੋ। ਸਰਬ ਨਗਰ ਨਰ ਰਹਿਤ ਅਨਸਨਾ, ਸਾਰਾ ਨਗਰ ਜਦੋਂ ਵਰਤ ਰੱਖਿਆ ਜਾਂਦਾ ਇਸ ਇਕਾਦਸ਼ੀ ਦਾ, ਤਾਂ ਫਿਰ ਉਦੋਂ ਕੋਈ ਭੋਜਨ ਨਹੀਂ ਛਕਦਾ। ਰਾਜਾ ਵੀ ਸਾਰਾ ਦਿਨ ਭੁੱਖਾ ਰਹਿਣਾ, ਰਾਜੇ ਨੇ ਵਰਤ ਰੱਖਣਾ, ਆਪਣੀ ਪਰਜਾ ਨੂੰ ਵੀ ਏਦਾਂ ਉਹਨੇ ਵਰਤ ਰਖਾਉਣਾ। ਤਹਿ ਦਿਨ ਕੋਇ ਨਾ ਕਰਹੀ ਅਸਨਾ, ਤਾਂ ਉਸ ਦਿਨ ਨਗਰ ਦੇ ਵਿੱਚ ਕੋਈ ਵੀ ਪ੍ਰਸ਼ਾਦਾ ਨਹੀਂ ਛਕਦਾ ਸੀ, ਕਿਸੇ ਦਾ ਵੀ ਚੁੱਲ੍ਹਾ ਨਹੀਂ ਬਲਦਾ ਸੀ।
ਕਿਉਂਕਿ ਸਾਡੇ ਰਾਜੇ ਨੇ, ਸ਼ਿਵਨਾਭ ਨੇ ਵਰਤ ਰੱਖੇ ਹੈ, ਇਕਾਦਸ਼ੀ ਮਨਾਉਂਦਾ ਹੈ ਅਤੇ ਅਸੀਂ ਵੀ ਫਿਰ ਉਹਦੇ ਨਾਲ ਵਰਤ ਰੱਖਿਆ। ਕਈ ਰੱਖਦੇ ਸੀ ਖੁਸ਼ੀ ਦੇ ਨਾਲ, ਕਈਆਂ ਨੂੰ ਜ਼ਬਰਦਸਤੀ ਰਖਾਇਆ ਜਾਂਦਾ ਸੀ। ਤਾਂ ਹੁਣ ਇਸ ਨਗਰ ਦੇ ਵਿੱਚ ਪਹੁੰਚੇ ਨੇ, ਭਾਨ ਉਦੈ ਤੇ ਕਰੇ ਸਨਾਨਾ। ਤਾਂ ਕੀ ਵੇਖਦੇ ਪਏ ਨੇ ਕਿ ਉਥੋਂ ਦਾ ਸੁਣਦੇ ਨੇ ਮਨਸੁਖ ਜੀ ਇਤਿਹਾਸ, ਕਿ ਲੋਕ ਕਹਿੰਦੇ ਨੇ ਸਾਡਾ ਇਹ ਇਤਿਹਾਸ ਹੈ, ਸਾਡਾ ਕਲਚਰ ਹੈ, ਸਾਡੇ ਰਾਜੇ ਦੇ ਨਾਲ ਹੀ ਹੈ, ਰਾਜੇ ਨੇ ਵਰਤ ਰੱਖੇ, ਅਸੀਂ ਰੱਖਾਂਗੇ। ਤਾਂ ਜੇ ਰਾਜਾ ਨਾ ਰੱਖੇ ਤਾਂ ਸਾਨੂੰ ਕੋਈ ਵਾਹ ਵਾਸਤਾ ਨਹੀਂ ਹੈ ਵਰਤ ਦੇ ਨਾਲ, ਕਿਉਂਕਿ ਸਾਡਾ ਕੰਮਕਾਰ ਜਿਹੜਾ ਹੈ, ਪ੍ਰਸ਼ਾਦਾ ਪਾਣੀ ਛਕਾਂਗੇ ਫਿਰ ਜਾ ਕੇ ਕਿਤੇ ਕੰਮਕਾਰ ਕਰਾਂਗੇ। ਹੁਣ ਮਜਬੂਰੀ ਬਣ ਗਈ ਹੈ, ਰਾਜੇ ਨੇ ਰੱਖੇ ਆ ਤਾਂ ਸਾਨੂੰ ਵੀ ਰੱਖਣਾ ਪੈਂਦਾ, ਜੇ ਨਾ ਰੱਖੀਏ ਤਾਂ ਜ਼ਬਰਦਸਤੀ ਦੇ ਨਾਲ ਰਖਾਇਆ ਜਾਂਦਾ। ਰਾਜਾ ਹੈ, ਮੁਖੀਆ ਹੈ, ਤਾਂ ਉਹਦਾ ਫਿਰ ਮੰਨਣੀ ਪੈਂਦੀ ਹੈ। ਦੁਖੀ ਵੀ ਬਹੁਤ ਸੀ ਇਸ ਜਿਹੜੀ ਉਹਨੇ ਰੀਤ ਬਣਾਈ ਹੈ ਕਿ ਸਾਰਿਆਂ ਨੂੰ ਵਰਤ ਰੱਖਣਾ ਹੈ। ਤਾਂ ਉਸ ਸਮੇਂ ਸਾਰਿਆਂ ਦਾ ਫਿਰ ਇੱਦਾਂ ਹੁੰਦਾ ਸੀ, ਜਦੋਂ ਉਦੈ ਭਾਨ, ਜਦੋਂ ਸੂਰਜ ਦਾ ਉਦੈ ਹੋਣਾ, ਮਤਲਬ ਸੂਰਜ ਪ੍ਰਕਾਸ਼ ਹੋਣਾ, ਸੂਰਜ ਨੇ ਚੜ੍ਹਨਾ, ਤਾਂ ਉਸ ਸਮੇਂ ਫਿਰ ਸਾਰੇ ਇਸ਼ਨਾਨ ਕਰਦੇ ਸੀ। ਜਦੋਂ ਸੂਰਜ ਵਿਖਾਈ ਦਿੰਦਾ, ਸਾਰਿਆਂ ਨੇ ਉਸ ਸਮੇਂ ਇਸ਼ਨਾਨ ਕਰਨਾ, ਨਾ ਪਹਿਲਾਂ ਅਤੇ ਨਾ ਬਾਅਦ ਦੇ ਵਿੱਚ। ਵਰਤ ਜਿਹੜਾ ਇਕਾਦਸ਼ੀ ਦਾ ਉਦੋਂ ਰੱਖਿਆ ਜਾਂਦਾ, ਸੂਰਜ ਜਦੋਂ ਪ੍ਰਕਾਸ਼ ਹੋਇਆ, ਉਦੋਂ ਉਦੈ ਹੋਇਆ ਸੂਰਜ, ਉਦੋਂ ਇਸ਼ਨਾਨ ਕਰਨਾ। ਉਹ ਤੋਂ ਬਾਅਦ ਫਿਰ ਵਰਤ ਰੱਖਿਆ ਜਾਂਦਾ, ਨਾ ਕੁਝ ਖਾਣਾ ਨਾ ਕੁਝ ਪੀਣਾ। ਤਾਂ ਇੱਦਾਂ ਕੀਤਾ ਸਾਰਿਆਂ ਨੇ। ਅਤੇ ਤਿਲਕ ਲਗਾਵੇ ਤਿੰਨ ਤਨ ਬਿਧ ਨਾਨਾ, ਤਿਲਕ ਲਾਉਂਦੇ ਨੇ ਆਪਣੇ ਤਨ ਤੇ ਅਨੇਕਾਂ ਵਿਧੀਆਂ ਦੇ ਨਾਲ, ਮਤਲਬ ਇਹ ਆਪਣਾ ਧਰਮ ਸਮਝਦੇ ਨੇ। ਅਤੇ ਅਸ ਪ੍ਰਕਾਰ ਕੀ ਰੀਤ ਨਰੇਸਾ, ਇਹ ਸਾਰੇ ਜਿਹੜੇ ਕਰਦੇ ਨੇ। ਸੰਗਲਾ ਦੀਪ ਦਾ ਜਿਹੜਾ ਰਾਜਾ ਹੈ ਸ਼ਿਵਨਾਭ, ਤਾਂ ਉਹਨੂੰ ਦੇਖ ਕੇ ਇਹ ਸਾਰੇ ਤਿਲਕ ਲਾਉਂਦੇ ਨੇ, ਵਰਤ ਰੱਖਦੇ ਨੇ। ਜਿਵੇਂ ਰਾਜੇ ਦੀ ਰੀਤ ਹੈ, ਰਾਜੇ ਨੇ ਕਰਨਾ, ਉਸ ਰਾਜੇ ਨੂੰ ਵੇਖ ਕੇ ਸਾਰੇ ਕਰਦੇ ਨੇ। ਆਪ ਕਰੈ ਕਹਿ ਦੇਸ ਨਦੇਸਾ, ਜਿਵੇਂ ਆਪ ਕਰਦਾ ਇਹ ਰਾਜੇ ਨੇ ਸਭ ਨੂੰ ਹੁਕਮ ਕੀਤਾ ਹੋਇਆ। ਜੇ ਰਾਜਾ ਪ੍ਰਸ਼ਾਦਾ ਛਕੇਗਾ ਅਸੀਂ ਛਕਾਂਗੇ, ਜੇ ਰਾਜੇ ਨੇ ਨਹੀਂ ਛਕਿਆ ਤਾਂ ਅਸੀਂ ਵੀ ਨਹੀਂ ਛਕਣਾ। ਰਾਜੇ ਨੇ ਇਸ਼ਨਾਨ ਕੀਤਾ ਅਸੀਂ ਕਰਾਂਗੇ, ਜੇ ਨਹੀਂ ਕੀਤਾ ਤਾਂ ਅਸੀਂ ਨਹੀਂ ਕਰਨਾ। ਰਾਜਾ ਹੁਣ ਮੰਦਰਾਂ ਦੇ ਵਿੱਚ ਗਏ ਆ, ਰਾਜੇ ਤੋਂ ਪਹਿਲਾਂ ਆਰਤੀ ਨਹੀਂ ਹੁੰਦੀ ਸੀ, ਰਾਜੇ ਤੋਂ ਪਹਿਲਾਂ ਠਾਕੁਰਾਂ ਦੀ ਪੂਜਾ ਨਹੀਂ ਹੁੰਦੀ ਸੀ। ਰਾਜਾ ਆਇਆ ਮੰਦਰ ਦੇ ਵਿੱਚ, ਫਿਰ ਆਰਤੀ ਹੁੰਦੀ। ਮਤਲਬ ਸਭ ਕੁਝ ਇਹਨਾਂ ਦਾ ਰੱਬ ਤੇ ਨਹੀਂ, ਉਸ ਰਾਜੇ ਤੇ ਖਲੋਤਾ ਸੀ। ਰਾਜੇ ਨੇ ਵੀ ਏਦਾਂ ਸਾਰਿਆਂ ਦੇ ਮਨਾਂ ਦੇ ਵਿੱਚ ਵਹਾਇਆ ਹੋਇਆ ਸੀ, ਪਹਿਲਾਂ ਰਾਜਾ ਹੈ, ਫਿਰ ਰੱਬ ਹੈ, ਫਿਰ ਠਾਕੁਰ।
ਤਾਂ ਸਾਰੇ ਇੱਦਾਂ ਇਹ ਨਗਰ ਦੇ ਕਰਦੇ ਸੀ। ਅਤੇ ਤੇਹ ਪੁਰ ਪਰਵਿਸ ਮਨ ਸੁਖ ਜਾਈ। ਹੁਣ ਇਸ ਨਗਰ ਦੀ ਜਿਹੜੀ ਇੱਦਾਂ ਦੀ ਰੀਤ ਹੈ, ਇੱਕ ਇੰਚ, ਇੱਕ ਖਿੰਨ ਮਾਤਰ ਵੀ, ਇੱਕ ਸੂਤ ਜਿੰਨਾ ਵੀ ਇਸ ਰਾਜੇ ਤੋਂ ਕੋਈ ਦੂਰ ਨਹੀਂ ਹੈ। ਜਿਵੇਂ ਉਹ ਕਹਿੰਦਾ ਸਾਰੇ ਕਰਦੇ ਨੇ। ਹੁਣ ਜਿਹੜਾ ਮਨ ਸੁਖ ਹੈ, ਜਿਹਦਾ ਬੇੜਾ ਬੰਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਲਾਇਆ, ਜਹਾਜ਼ ਜਿਹਦਾ ਪਾਣੀ ਦੇ ਵਿੱਚ ਫਸਿਆ ਸੀ, ਉਹਨੇ ਤਰਲਾ ਕੀਤਾ ਸੀ ਕਿ ਅੱਜ ਤੋਂ ਬਾਅਦ ਐ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਹਾਡੇ ਹੁਕਮ ਦੇ ਅਨੁਸਾਰ ਚੱਲਾਂਗਾ, ਜਿਵੇਂ ਤੁਸੀਂ ਵਚਨ ਕਰਦੇ ਹੋ ਤੁਹਾਡੇ ਵਚਨਾਂ ਦੇ ਨਾਲ ਚੱਲਾਂਗਾ। ਹੁਣ ਪੱਕਾ ਇਹ ਗੁਰੂ ਦਾ ਪਿਆਰਾ ਬਣ ਚੁੱਕਾ ਸੀ, ਪੱਕਾ ਵਿਸ਼ਵਾਸ ਬਣਿਆ ਸੀ। ਜਦੋਂ ਇਹ ਸਮੁੰਦਰ ਦੇ ਵਿੱਚ ਫਸਿਆ ਸੀ, ਸਾਗਰ ਦੇ ਵਿੱਚ ਫਸਿਆ ਸੀ, ਸਤਿਗੁਰਾਂ ਨੇ ਬੇੜਾ ਬੰਨੇ ਲਾਇਆ ਇਹਦਾ। ਤਾਂ ਹੁਣ ਪੱਕਾ ਗੁਰਸਿੱਖ ਹੈ, ਕਿਸੇ ਕਰਮ ਧਰਮ ਤੇ ਨਹੀਂ ਵਿਸ਼ਵਾਸ ਕਰਦਾ, ਸਿਰਫ ਰੱਬ ਦੇ ਨਾਲ ਜਿਹੜਾ ਪ੍ਰੀਤ ਕਰਦਾ ਉਹਦੇ ਨਾਲ ਵਿਸ਼ਵਾਸ ਕਰਦਾ, ਉਹਦੇ ਨਾਲ ਇਹ ਰੱਬ ਦੀਆਂ ਗੱਲਾਂ ਕਰਦਾ। ਨਹੀਂ ਮੁਸ਼ਕਲ ਹੈ ਕਿਸੇ ਦੇ ਨਾਲ ਰੱਬ ਦੀ ਗੱਲ ਹੋਈ। ਤਾਂ ਜਦੋਂ ਇੱਥੇ ਪਹੁੰਚੇ ਆ ਮਨ ਸੁਖ, ਤਾਂ ਇਹ ਬੜਾ ਹੈਰਾਨ ਹੋਇਆ ਅਤੇ ਸਰਬ ਵਣਜ ਕੀ ਸੌਜ ਲਵਾਈ। ਪਹਿਲਾਂ ਤਾਂ ਇਹਨੇ ਆਪਣੇ ਦੁਕਾਨ ਦੇ ਲਈ ਮਤਲਬ ਇਹਨੇ ਤੰਬੂ ਤਾਣੇ ਆ। ਅਰੇ ਤੰਬੂ ਵੀ ਇੱਦਾਂ ਦਾ ਤਾਣਾ, ਡੇਰਾ ਕੀਨ ਥਾਏ ਸੁਭ ਦੇਖੀ। ਪਹਿਲਾਂ ਉਹਨੇ ਥਾਂ ਦੇਖੀ ਕਿ ਮੈਨੂੰ ਕੋਈ ਡਿਸਟਰਬ ਨਾ ਕਰੇ, ਮੈਂ ਪਾਠ ਪੂਜਾ ਕਰਨੀ ਆ, ਮੰਨ ਲਓ ਮੈਂ ਰੱਬ ਦਾ ਨਾਂ ਧਿਆਉਣਾ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਯਾਦ ਕਰਨਾ, ਉਹਨਾਂ ਦੀ ਬਾਣੀ ਪੜ੍ਹਨੀ ਹੈ, ਦੇਗ ਵਗੈਰਾ ਸਜਾਉਣੀ ਹੈ, ਫਿਰ ਵਰਤਾਉਣੀ ਵੀ ਹੈ, ਚਾਰ ਮੇਰੇ ਕੋਲ ਆਉਣ ਵੀ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਦੀਆਂ ਗੱਲਾਂ ਸੁਣਾਵਾਂ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਗੱਲਾਂ ਸੁਣਾਵਾਂ। ਤਾਂ ਇੱਦਾਂ ਇਹਨੇ ਥਾਂ ਵੇਖ ਕੇ ਆਪਣਾ ਤੰਬੂ ਲਾਇਆ, ਜਿਸ ਮੈਂ ਸਿੱਖੀ ਰੀਤ ਵਸੇਖੀ, ਕਿ ਮੈਂ ਲੋਕਾਂ ਨੂੰ ਦੱਸ ਸਕਾਂ ਕਿ ਐ ਲੋਕੋ, ਮੈਂ ਡੁੱਬਦਾ ਹੋਇਆ, ਡੁੱਬ ਡੁੱਬ ਚੁੱਕਾ ਸੀ ਪਾਣੀ ਦੇ ਵਿੱਚ, ਸਮੁੰਦਰ ਦੇ ਵਿੱਚ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੇਰੀ ਬਾਂਹ ਫੜ ਲਈ। ਜੇ ਅੱਜ ਦੁਨੀਆ ਦੇ ਵਿੱਚ ਵੇਖਣਾ ਚਾਹੁੰਦੇ ਹੋ ਕੋਈ ਰੱਬ ਹੈ ਕਿੱਥੇ ਆ, ਇਹ ਰੱਬ ਹੈ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਂ ਲੈਂਦੇ ਸੀ। ਤਾਂ ਹੁਣ ਇਹ ਇੱਥੇ ਪਹੁੰਚਿਆ ਸ੍ਰੀ ਨਾਨਕ ਜੋ ਆਇਸ ਪਰਾਹੀ, ਕਿ ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ, ਪਿਆਰ ਮੁਹੱਬਤ ਵੰਡਦੇ ਨੇ, ਤਾਂ ਇਸੇ ਹੀ ਤਰ੍ਹਾਂ ਇਹ ਮਨ ਸੁਖ ਇੱਥੇ ਪਹੁੰਚੇ। ਵੈਸੇ ਤਾਂ ਕੰਮ ਤਾਂ ਇਹਦਾ ਵਪਾਰ ਦਾ, ਵਣਜ ਕਰਦਾ, ਪਹੁੰਚੇ ਅਸੀਂ ਇਤਨੀ ਦੂਰੋਂ ਗਿਆ ਲਾਹੌਰ ਤੋਂ ਸੰਗਲਾ ਦੀਪ, ਪਾਣੀ ਸਮੁੰਦਰ ਨੂੰ ਪਾਰ ਕਰਕੇ। ਤਾਂ ਜਦੋਂ ਇੱਥੇ ਪਹੁੰਚਿਆ ਹੈ, ਨਿਰਤਾ ਪ੍ਰਤ ਕਰੈ ਤਿਉ ਨਿਰਵਾਹੀ, ਜਿਵੇਂ ਇਹਦਾ ਨਿੱਤ ਦਾ ਨੇਮ ਹੈ ਉਵੇਂ ਕਰਦਾ। ਸਮਾ ਜਾਮ ਨਿਸ ਕਰ ਇਸ਼ਨਾਨਾ, ਸਵਾ ਰਾਤ ਰਹਿੰਦੇ ਆ ਇਹ ਉੱਠ ਪੈਂਦਾ।
ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਦਾ ਉਪਦੇਸ਼ ਹੈ, ਜਿਵੇਂ ਉਹਨਾਂ ਉੱਠ ਪੈਣਾ ਇਹਨਾਂ ਨੇ ਇੱਕ ਮਨ ਕਰ ਕੀ ਕੀਰਤਨ ਗਾਨਾ, ਇੱਕ ਮਨ ਚਿੱਤ ਹੋ ਕੇ ਤੰਬੂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਨਾਮ ਲੈਂਦਾ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਇਹ ਆਪਣੇ ਤੰਬੂ ਦੇ ਵਿੱਚ ਕਰਦਾ। ਸੰਗਲਾ ਦੀਪ ਦੇ ਵਿੱਚ ਇਹਨਾਂ ਦੇ ਵਰਤ ਚੱਲਦੇ ਨੇ, ਸੂਰਜ ਤੋਂ ਪਹਿਲਾਂ ਇਸ਼ਨਾਨ ਨਹੀਂ ਕਰਦੇ, ਇਹ ਇਸ਼ਨਾਨ ਕਰਦਾ ਤਾਂ ਰਾਤ ਪੈ ਰਹਿੰਦੇ ਆ, ਜਾਗ ਪੈਂਦਾ, ਇਸ਼ਨਾਨ ਹੁੰਦਾ। ਉਸ ਤੋਂ ਬਾਅਦ ਇਹਨੇ ਰੱਬ ਦੀ ਪੂਜਾ ਕਰਨੀ ਹੈ, ਉਹ ਸੂਰਜ ਜਦੋਂ ਪ੍ਰਕਾਸ਼ ਹੁੰਦਾ ਉਦੋਂ ਪੂਜਾ ਕਰਦੇ ਸੀ। ਤਾਂ ਇਹ ਆਪਣੀ ਤੰਬੂ ਦੇ ਵਿੱਚ ਬਹਿ ਕੇ ਪਰਮਾਤਮਾ ਦਾ ਨਾਮ ਲੈਂਦਾ, ਰੱਬ ਰੱਬ ਕਰਦਾ। ਤਾਂ ਜਦੋਂ ਇਹ ਕਰਦਾ ਅਤੇ ਗੁਰ ਕੇ ਸ਼ਬਦ ਅਧਿਕ ਲਿਖ ਲੀਨੋ, ਤਾਂ ਗੁਰੂ ਨਾਨਕ ਦੇਵ ਮਹਾਰਾਜ ਦੇ ਅਨੇਕਾਂ ਸ਼ਬਦ ਨੇ ਮਤਲਬ ਜਿਹੜੇ ਨੇ ਲਿਖੇ ਵੀ ਹੋਏ ਨੇ ਅਤੇ ਨੇ ਯਾਦ ਵੀ ਕੀਤੇ ਹੋਏ ਸੀ। ਫਿਰ ਆਪਣੇ ਤੰਬੂ ਦੇ ਵਿੱਚ ਇੱਕ ਮਨ ਇੱਕ ਚਿੱਤ ਹੋ ਕੇ ਅੰਮ੍ਰਿਤ ਵੇਲੇ ਇਹ ਉਹਨਾਂ ਸ਼ਬਦਾਂ ਨੂੰ ਦੁਹਰਾਉਂਦਾ, ਉਹਨਾਂ ਨੂੰ ਯਾਦ ਕਰਦਾ, ਸ਼ਬਦਾਂ ਨੂੰ, ਸ਼ਬਦਾਂ ਦਾ ਕੀਰਤਨ ਕਰਦਾ। ਤਾਂ ਹੁਣ ਜਦੋਂ ਏਦਾਂ ਕਰਦੇ ਨੇ, ਇਹ ਪੜ੍ਹੈ ਪ੍ਰੇਮ ਹਿੱਤ ਕਰ, ਬੜੇ ਪ੍ਰੇਮ ਦੇ ਨਾਲ ਇਹ ਪੜ੍ਹਦਾ ਹੈ। ਉਸ ਤੋਂ ਬਾਅਦ ਜਦੋਂ ਸਮਾਪਤੀ ਹੈ ਤਾਂ ਫਿਰ ਭੋਰ ਪਈ ਪੰਚਾਮ੍ਰਿਤ ਕਰਕੇ, ਜਦੋਂ ਸਵੇਰ ਹੋ ਜਾਂਦੀ ਹੈ, ਸਵੇਰ ਤੋਂ ਬਾਅਦ ਫਿਰ ਇਹਨਾਂ ਨੇ ਅੰਮ੍ਰਿਤ ਤਿਆਰ, ਦੇਗ ਤਿਆਰ ਕਰਨੀ ਹੈ, ਤਾਂ ਉਹ ਪੰਚਾਮ੍ਰਿਤ ਤਿਆਰ ਕਰਕੇ ਤਾਂ ਫਿਰ ਆਪ ਛਕਣੀ ਹੈ ਅਤੇ ਨਾਲੇ ਜਿਹੜੇ ਆਉਂਦੇ ਸੀ ਸਾਰਿਆਂ ਨੂੰ ਛਕਾ ਦਿੰਦੇ ਰਹਿੰਦੀ, ਫਿਰ ਥੋੜ੍ਹੀ ਆਪ ਛਕ ਲੈਂਦੇ ਸੀ। ਹੁਣ ਜਿਹੜਾ ਇਹਨਾਂ ਦੇ ਕੋਲ ਆਉਂਦਾ ਵਡਿਆਈ ਕਰਕੇ ਜਾਂਦਾ, ਇਹਨਾਂ ਦੀ ਸਿਫਤ ਕਰਕੇ ਜਾਂਦਾ। ਜਦੋਂ ਦੇਗ ਬਣਾਉਂਦੇ ਨੇ ਅਤੇ ਦੇਗ ਵੀ ਛਕ ਕੇ ਜਾਂਦੇ ਨੇ। ਹੁਣ ਜਦੋਂ ਉਹਨੇ ਅਰਦਾਸ ਕਰਨੀ ਹੈ, ਮੰਨ ਲਓ ਤਰਲਾ ਕਰਨਾ ਰੱਬ ਦੇ ਅੱਗੇ, ਤਾਂ ਉਹ ਅਰਦਾਸ ਦੇ ਵਿੱਚ ਫਿਰ ਸਰਬੱਤ ਦੇ ਭਲੇ ਦੀ ਅਰਦਾਸ ਹੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪੜ੍ਹੈ ਪ੍ਰੇਮ ਕਰ, ਜਦੋਂ ਉਹ ਅਰਦਾਸ ਕਰਦਾ, ਕਰ ਅਰਦਾਸ ਭਾਉ ਉਰ ਧਰ ਕੇ, ਆਪਣੇ ਸਵਾਰਥ ਦੇ ਲਈ ਨਹੀਂ, ਪਾਣੀ ਦਾ ਜਾਪ ਕੀਤਾ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਧਿਆਇਆ, ਤਾਂ ਉਹਦਾ ਫਲ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਇਹ ਸਾਰੇ ਨਗਰ ਨੂੰ ਦਿਓ, ਨਗਰ ਦੇ ਵਿੱਚ ਸੁਖ ਸ਼ਾਂਤੀ ਵਰਤਾਇਓ। ਇਹ ਕੀਤਾ ਹੋਇਆ ਅਰਦਾਸ, ਅਰਦਾਸਾ ਸੋਧਿਆ ਹੋਇਆ, ਇਹ ਸਾਰਿਆਂ ਤੇ ਦਾਤਾ ਜੀ ਤੁਸੀਂ ਰਹਿਮਤ ਬਰਸਾਓ। ਹੁਣ ਏਦਾਂ ਜਦੋਂ ਅਰਦਾਸ ਕਰਦਾ ਸੀ ਸਾਰੇ ਖਲੋਂਦੇ ਸੀ ਅਤੇ ਨਿਕਟ ਨਰਨ ਸਭ ਹੀ ਕੋ, ਜਿਹੜੇ ਨਿਕਟ ਨਰ ਨੇ ਉਹ ਸਾਰੇ ਸ਼ਾਮਲ ਹੁੰਦੇ ਸੀ ਅਤੇ ਮਨ ਸੁਖ ਤੋਂ ਦੇਗ ਵੀ ਲੈਂਦੇ ਸੀ।
ਉਹਦੀਆਂ ਸਿਫਤਾਂ ਵੀ ਬਹੁਰ ਆਪ ਚਰੈ ਕਰ, ਬਾਅਦ ਦੇ ਵਿੱਚ ਕਿਤੇ ਉਹਨੇ ਆਪ ਪ੍ਰਸ਼ਾ ਦੇਗ ਲੈਣੀ, ਪਹਿਲਾਂ ਜਿਤਨੇ ਆਏ ਨੇ ਉਹਨਾਂ ਨੂੰ ਦੇਗ ਛਕਾਉਣੀ। ਅਸ ਪ੍ਰਕਾਰ ਨਿਤ ਨੇਮ ਨਿਰਵਾਹੈ, ਇਸ ਤਰੀਕੇ ਦੇ ਨਾਲ ਉਹਦਾ ਨੇਮ ਨਿਤ ਦਾ ਸੀ। ਵਣਜ ਕਰੈ ਪੁਨ ਪਾਵਤ ਲਾਹੈ, ਫਿਰ ਵਣਜ ਕਰਦਾ ਸੀ। ਹੁਣ ਵਣਜ ਇੱਥੇ ਇਹਨਾਂ ਦਾ ਤਕਰੀਬਨ ਹੋ ਵੀ ਨਹੀਂ ਰਿਹਾ ਸੀ, ਕਿਉਂਕਿ ਜਿਹੜੇ ਇੱਥੇ ਲੋਕ ਨੇ ਉਹ ਆਪਣੇ ਇਹਨਾਂ ਨੇ ਵਰਤ ਰੱਖੇ ਨੇ ਸਾਰਿਆਂ ਨੇ, ਖਾਣ ਪੀਣ ਦਾ ਇਹਦੇ ਕੋਲ ਸਮਾਨ ਸੀ, ਸਾਜੋ ਸਮਾਨ, ਤਾਂ ਉਹਨਾਂ ਨੇ ਵਰਤ ਰੱਖਿਆ ਹੋਇਆ ਸੀ। ਤੇ ਇਹਦਾ ਵਪਾਰ ਨਹੀਂ ਸੰਧਿਆ ਹੋਇਆ ਤਵੈ ਗੁਰਬਾਣੀ, ਪਰ ਉਹਦਾ ਨੇਮ ਜ਼ਰੂਰ ਸੀ। ਅੰਮ੍ਰਿਤ ਵੇਲੇ ਉੱਠਣਾ, ਸਵਾ ਪਹਿਰ ਰਾਤ ਰਹਿੰਦੇ ਆ, ਰੱਬ ਦੇ ਨਾਲ ਜੁੜਨਾ, ਸੰਧਿਆ ਦਾ ਟਾਈਮ ਹੋਣਾ ਤਾਂ ਫਿਰ ਗੁਰਬਾਣੀ ਦੇ ਨਾਲ ਜੁੜਨਾ, ਗੁਰਬਾਣੀ ਦਾ ਜਾਪ ਕਰਨਾ। ਪੜ੍ਹੈ ਪ੍ਰੀਤ ਕਰ ਸੁਖ ਸਾਨੀ, ਬੜੇ ਪ੍ਰੇਮ ਦੇ ਨਾਲ ਇਹ ਬਾਣੀ ਪੜ੍ਹਦਾ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਧਿਆਨ ਧਰ ਕੇ, ਸ੍ਰੀ ਨਾਨਕ ਕੀ ਮੂਰਤ ਧਿਆਨਾ ਦੋਨੋਂ ਕਾਲ ਕਰੈ ਦੁਖ ਹਨ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਪੜ੍ਹਦਾ ਅਤੇ ਜਦੋਂ ਬਾਣੀ ਪੜ੍ਹਦਾ ਤੇ ਅਰਦਾਸਾਂ ਸੋਧਣਾ, ਦੇਗ ਤਿਆਰ ਹੋਣੀ ਕਰਨੀ ਹੈ ਨੇ, ਪੰਜਾ ਮਿਰਤ ਕਰਨਾ, ਤਾਂ ਇਹ ਜਦੋਂ ਅਰਦਾਸ ਕਰਦਾ ਤਾਂ ਦੋਨੋਂ ਕਾਲ ਮੈਂ ਦੁੱਖ ਹਾਨਾ, ਤਾਂ ਦੋਨੇ ਕਾਲਾਂ ਦੇ ਵਿੱਚ ਅੰਮ੍ਰਿਤ ਵੇਲੇ ਵੀ ਸੰਧਿਆ ਦੇ ਟਾਈਮ ਵੀ, ਤਾਂ ਅਰਦਾਸ ਸਰਬੱਤ ਦੇ ਭਲੇ ਦੀ ਕਰਦਾ, ਆਪਣੇ ਲਈ ਨਹੀਂ ਕਰਦਾ, ਸਰਬੱਤ ਦੇ ਭਲੇ ਦੇ ਲਈ ਕਰਦਾ। ਹੁਣ ਇਹ ਜਿਹੜਾ ਇਸ ਕੀ ਰੀਤ ਦੇਖ ਨਰ ਪੁਰਖੇ, ਨਾਲੇ ਤਾਂ ਦੇਗ ਛਕ ਕੇ ਗਏ ਨੇ, ਨਾਲੇ ਸਰਬੱਤ ਦੇ ਭਲੇ ਦੇ ਲਈ ਅਰਦਾਸ ਹੈ, ਸ਼ੁਕਰਾਨਾ ਵੀ ਕਰਦੇ ਨੇ ਕਿ ਜੇ ਪਰਉਪਕਾਰ ਦਾ ਕੰਮ ਹੈ ਤੁਹਾਡਾ ਤਾਂ ਤੁਸੀਂ ਕਰਦੇ ਹੋ, ਨਹੀਂ ਤਾਂ ਦੁਨੀਆ ਆਪਣੀ ਭੱਜ ਦੌੜ ਦੇ ਵਿੱਚ ਹੈ। ਅਤੇ ਜਿਹੜੇ ਇਹਨਾਂ ਦੀ ਰੀਤ ਨੂੰ ਵੇਖਦੇ ਨੇ, ਤਰਕ ਮੂੜ ਅਸੂਆ ਕਰਕੇ ਅਨੇਕਾਂ ਲੋਕ ਨੇ ਜਿਹੜੇ ਪਿਆਰ ਕਰਦੇ ਨੇ ਮਨ ਸੁਖ ਨੂੰ, ਅਨੇਕਾਂ ਆਸੂਆ ਕਹਿੰਦੇ ਨੇ ਈਰਖਾ ਕਰਨੀ। ਕਈ ਇੱਦਾਂ ਦੇ ਨੇ ਜਿਹੜੇ ਈਰਖਾ ਕਰਦੇ ਨੇ, ਸਾਡਾ ਧਰਮ ਸਾਡਾ ਇਸ ਨਗਰ ਦੇ ਸੰਗਲਾ ਦੀ ਦੇ ਵਿੱਚ ਜਦੋਂ ਤੱਕ ਸੂਰਜ ਉਦੈ ਨਹੀਂ ਹੁੰਦਾ, ਪ੍ਰਕਾਸ਼ ਨਹੀਂ ਹੁੰਦਾ, ਉਦੋਂ ਤੱਕ ਕੋਈ ਇਸ਼ਨਾਨ ਨਹੀਂ ਕਰਦਾ। ਜਦੋਂ ਤੱਕ ਰਾਜਾ ਮੰਦਰ ਦੇ ਵਿੱਚ ਨਹੀਂ ਜਾਂਦਾ, ਐਂਟਰ ਨਹੀਂ ਹੁੰਦਾ, ਉਦੋਂ ਤੱਕ ਮੰਦਰ ਦੇ ਵਿੱਚ ਕੋਈ ਜਾਂਦਾ ਨਹੀਂ। ਅਸੀਂ ਤਾਂ ਵਰਤ ਰੱਖੇ ਹੈ ਅਤੇ ਇਹ ਦੇਗ ਵੀ ਬਣਾਉਂਦਾ ਅਤੇ ਆਪ ਵੀ ਛਕਦਾ ਤੇ ਹੋਰਾਂ ਨੂੰ ਵੀ ਛਕਾਉਂਦਾ। ਹੁਣ ਜਿਹੜੇ ਭੁੱਖੇ ਪਿਆਸੇ ਨੇ ਤਾਂ ਉਹ ਕੀ ਕਰਦੇ? ਉਹ ਤਾਂ ਛਕ ਹੀ ਲੈਂਦੇ ਸੀ। ਤਾਂ ਹੁਣ ਜਿਹਨੇ ਧਰਮ ਦੇ ਨਾਂ ਤੇ ਜਿਹੜੇ ਪਖੰਡ ਕਰਨ ਵਾਲੇ ਨੇ ਤਾਂ ਉਹਨਾਂ ਨੂੰ ਜ਼ਿਆਦਾ ਤਕਲੀਫ ਹੋਈ ਹੈ। ਤਾਂ ਉਹ ਫਿਰ ਦੇਖ ਕੇ ਜਦੋਂ ਇਹਨਾਂ ਨੇ ਪਾਠ ਕਰਨਾ ਤਾਂ ਉਹ ਵੇਖਣ ਆਉਂਦੇ ਅੰਮ੍ਰਿਤ ਵੇਲੇ, ਜਦੋਂ ਉਹਨਾਂ ਨੇ ਪੂਰਾ ਧਿਆਨ ਰੱਖਿਆ ਤਾਂ ਜਦੋਂ ਦੇਖਣ ਆਉਂਦੇ ਨੇ, ਦੇਗ ਬਣਦੀ ਹੈ ਤਾਂ ਵੇਖਦੇ ਨੇ, ਦੇਗ ਜਿਹੜੇ ਛਕਦੇ ਨੇ, ਆਪ ਛਕਦੇ ਤਾਂ ਸਭ ਕੁਝ ਕੀਤਾ ਨਾਲੇ ਉਹਨਾਂ ਨੇ ਮਨਸੁਖ ਦੇ ਕੋਲ। ਫਿਰ ਸਾਰੀ ਸ਼ਿਕਾਇਤ ਜਾ ਕੇ ਉਹਨਾਂ ਨੇ ਉਹਦੇ ਕੋਲ ਸੰਗਲਾਦੀਪ ਦਾ ਜਿਹੜਾ ਸਿਵਨਾਵ ਰਾਜਾ ਸੀ ਉਹਦੇ ਕੋਲ ਲਾ ਦਿੱਤੀ। ਕੁਝ ਗੱਲਾਂ ਹੁੰਦੀਆਂ ਨੇ ਅਤੇ ਕੁਝ ਬੜਾ ਚੜ੍ਹਾ ਕੇ ਕੀਤੀਆਂ ਜਾਂਦੀਆਂ ਨੇ। ਕੁਝ ਆਪਣੀ ਈਰਖਾ ਹੋ ਜਾਂਦੀ ਹੈ, ਸਾਡਾ ਧਰਮ ਇੱਦਾਂ ਦਾ ਹੈ ਅਤੇ ਇੱਦਾਂ ਆਇਆ ਹੈ। ਧਰਮ ਕਰਕੇ ਵੀ ਕਈਆਂ ਨੂੰ ਨਫ਼ਰਤ ਹੋ ਜਾਂਦੀ ਹੈ। ਕਈਆਂ ਨੂੰ ਕਿਸੇ ਦੇ ਨਾਲ ਪ੍ਰੇਮ ਮੁਹੱਬਤ ਹੋਵੇ, ਉਹਦੇ ਨਾਲ ਵੀ ਮੁਹੱਬਤ ਨਫ਼ਰਤ ਹੋ ਜਾਂਦੀ ਹੈ। ਤਾਂ ਹੁਣ ਉਸ ਜਿਹੜਾ ਪਿਆਰ ਮੁਹੱਬਤ ਮੰਨ ਲਓ ਉਹਦੇ ਕੋਲ ਹੈ, ਮਨਸੁਖ ਦੇ ਕੋਲ ਹੈ, ਕਿਉਂਕਿ ਉਹਨੇ ਬਾਣੀ ਪੜ੍ਹਨੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਉਹਦਾ ਬੜਾ ਪ੍ਰੇਮ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿੱਥੇ ਵੀ ਗਏ ਨੇ, ਰੱਬ ਦੇ ਨਾਲ ਉਹਨਾਂ ਨੂੰ ਜੋੜਿਆ ਕਿ ਭਾਈ ਜਿੱਥੇ ਵੀ ਜਾਓ, ਮੰਦਰ ਜਾਓ ਤਾਂ ਵੀ ਉਹੀ ਰੱਬ ਹੈ, ਮਸੀਤੇ ਜਾਓ ਤਾਂ ਵੀ ਉਹ ਵੀ ਰੱਬ ਹੈ। ਕਿ ਰੱਬ ਦੇ ਵਿੱਚ ਕੋਈ ਫਰਕ ਨਹੀਂ, ਧਰਮਾਂ ਦੇ ਵਿੱਚ, ਟਿਕਾਣਿਆਂ ਦੇ ਵਿੱਚ ਫਰਕ ਹੋ ਸਕਦੇ ਨੇ, ਲਿਬਾਸਾਂ ਦੇ ਵਿੱਚ ਫਰਕ ਹੋ ਸਕਦਾ ਹੈ, ਪਰ ਉਹ ਇੱਕੋ ਹੀ ਹੈ। ਤਾਂ ਜਦੋਂ ਮਨਸੁਖ ਨੂੰ ਕਿਹਾ ਸੀ ਤਾਂ ਮਨਸੁਖ ਇੱਥੇ ਆਇਆ, ਭਾਵੇਂ ਕੋਈ ਵੀ ਉਹਦੇ ਕੋਲ ਆਇਆ, ਇਹ ਕੋਈ ਗੁਰੇਜ਼ ਨਹੀਂ ਕਰਦਾ ਸੀ ਕਿਸੇ ਪ੍ਰਤੀ ਵੀ ਕਿ ਆਹ ਧਰਮ ਦਾ ਆਇਆ, ਜਿਹੜਾ ਆਹ ਧਰਮ ਦਾ ਆਇਆ। ਹਾਲਾਂਕਿ ਹਿੰਦੂ ਧਰਮ ਦਾ ਸੀ ਮਨਸੁਖ, ਪਰ ਫਿਰ ਵੀ ਸਾਰਿਆਂ ਨੂੰ ਦੇਗ ਦੇਣੀ ਇਹਨੇ, ਸਾਰਿਆਂ ਨੂੰ ਛਕਾਉਣੀ ਅਤੇ ਸਾਰਿਆਂ ਨੂੰ ਗੁਰਬਾਣੀ ਦੇ ਕਿ ਆ ਮੇਰੇ ਦਾਤਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਦਾਂ ਕਹਿੰਦੇ ਨੇ, ਇੱਦਾਂ ਕਹਿੰਦੇ ਨੇ। ਹੁਣ ਜਿਉਂ-ਜਿਉਂ ਉਹ ਕਰਦੇ ਜਾਂਦੇ, ਤਿਉਂ-ਤਿਉਂ ਲੋਕਾਂ ਦੇ ਅੰਦਰ ਉਹਦਾ ਮੰਨ ਲਓ ਮਨਾਂ ਦੇ ਅੰਦਰ ਜਾਂ ਦਿਲਾਂ ਦੇ ਅੰਦਰ ਉਹਦਾ ਘਰ ਬਣਦਾ ਗਿਆ। ਹੁਣ ਜਿਹਨੇ ਨਫ਼ਰਤ ਕਰਨੀ ਹੈ ਉਹ ਤਾਂ ਤੋਂ ਜ਼ਰੂਰੀ ਨਹੀਂ ਕਿ ਤੁਹਾਡੇ ਔਗਣਾਂ ਦੇ ਨਾਲ ਕੀਤੀ ਜਾ ਸਕਦੀ, ਕਈਆਂ ਨੂੰ ਤੁਹਾਡੇ ਗੁਣਾਂ ਦੇ ਨਾਲ ਵੀ ਨਫ਼ਰਤ ਹੋ ਜਾਂਦੀ ਹੈ। ਔਗਣਾਂ ਦੇ ਨਾਲ ਤਾਂ ਹੋਣੀ ਚਾਹੀਦੀ ਹੈ, ਤੇ ਕਈਆਂ ਨੂੰ ਇੱਦਾਂ ਹੁੰਦਾ ਨਾ ਕਿ ਕਿਸੇ ਦੇ ਗੁਣਾਂ ਦੇ ਨਾਲ ਵੀ ਨਫ਼ਰਤ ਹੈ, ਕਿਸੇ ਦਾ ਕੋਈ ਮੁਕਾਮ ਤੇ ਪਹੁੰਚਿਆ ਕਿਸੇ ਤੇ ਨਫ਼ਰਤ ਹੁੰਦੀ ਹੈ, ਤਾਂ ਸ਼ੁਰੂ ਤੋਂ ਹੁੰਦੀ ਆਈ ਹੈ। ਹੁਣ ਮਨਸੁਖ ਨੇ ਇੱਥੇ ਘਰ ਨਹੀਂ ਪਾਉਣਾ, ਮਨਸੁਖ ਨੇ ਕੋਈ ਇੱਥੇ ਦੁਕਾਨ ਨਹੀਂ ਪਾਉਣੀ, ਸਿਰਫ ਕੁਝ ਦਿਨਾਂ ਦੇ ਲਈ ਆਇਆ ਕਿ ਮੈਂ ਵਪਾਰ ਕਰਨਾ, ਸਾਜੋ ਸਮਾਨ ਜਿਤਨਾ ਕੁ ਮੇਰਾ ਵਿਕਿਆ ਮੈਂ ਵੇਚਾਂਗਾ, ਬਾਕੀ ਦਾ ਸਮੇਟਾਂਗਾ ਤੰਬੂ ਆਪਣੇ ਘਰ ਨੂੰ, ਲਾਹੌਰ ਨੂੰ ਚੱਲਦਾ ਬਣਾਂਗਾ। ਘਰ ਤਾਂ ਇਹਨੇ ਪਾਉਣਾ ਨਹੀਂ ਹੈ। ਪਰ ਫਿਰ ਵੀ ਕਈਆਂ ਨੂੰ ਇੱਥੇ ਨਫ਼ਰਤ ਹੋ ਗਈ ਕਿ ਮਨਸੁਖ ਜਿਹੜਾ ਇਹ ਆਇਆ ਹੈ, ਅਜਨਬੀ ਆਇਆ ਹੈ ਅਤੇ ਲੋਕ ਇਹਨੂੰ ਬੜੇ ਜਾਣਨ ਲੱਗੇ ਨੇ। ਅਸੀਂ ਇਸ ਨਗਰ ਦੇ ਵਿੱਚ ਰਹਿੰਦੇ ਹਾਂ, ਸਾਡੇ ਕੋਲ ਮਾਇਆ, ਕਿਉਂਕਿ ਕਵੀ ਜੀ ਪਹਿਲਾਂ ਜ਼ਿਕਰ ਕੀਤਾ ਉਹਨਾਂ ਨੇ ਕਿ ਇੱਥੇ ਦੇ ਧਨਵਾਨ ਨੇ ਲੋਕ, ਬਾੜੇ ਮਾਇਆ ਬੜੀ ਉਹਨਾਂ ਦੇ ਕੋਲ।
ਹੁਣ ਜਦੋਂ ਮਨ ਸੁੱਖ ਦਾ ਬੋਲਬਾਲਾ ਹੋ ਗਿਆ ਇੱਥੇ, ਤਾਂ ਉਦੋਂ ਫਿਰ ਲੋਕ ਜਿਹੜੇ ਆਪਣੇ ਆਪ ਨੂੰ ਅਖਵਾਉਣ ਵਾਲੇ ਨੇ, ਤਾਂ ਉਹਨਾਂ ਦੇ ਅੰਦਰ ਈਰਖਾ ਪੈਦਾ ਹੋ। ਹੁਣ ਈਰਖਾ ਇੱਦਾਂ ਦੀ ਹੈ, ਤਾਂ ਉਹਨਾਂ ਨੇ ਰਾਜੇ ਦੇ ਕੋਲ ਜਾ ਕੇ, ਸ਼ਿਵਨਾਭ ਰਾਜਾ, ਉਹਦੇ ਕੋਲ ਜਾ ਕੇ ਲੁੱਤੀਆਂ ਦੁੱਤੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਸਾਡੇ ਨਗਰ ਦੇ ਵਿੱਚ ਇੱਕ ਅਜਨਬੀ ਆਇਆ, ਦੇਖਣ ਨੂੰ ਤਾਂ ਹਿੰਦੂ ਲੱਗਦਾ, ਨਾ ਉਹ ਤਿਲਕ ਲਾਉਂਦਾ, ਨਾ ਉਹਦੇ ਜਨੇਊ ਪਹਿਨਿਆ ਹੋਇਆ, ਅਤੇ ਨਾ ਸਾਡੇ ਇਸ ਨਗਰ ਦੇ ਵਿੱਚ ਜੋ ਅਸੀਂ ਕਰ ਰਹੇ ਹਾਂ, ਨਾ ਉਹਦੀ ਉਹ ਪਾਲਣਾ ਕਰਦਾ। ਬੜਾ ਉਹਨਾਂ ਨੇ ਵਧਾ ਚੜ੍ਹਾ ਕੇ ਗੱਲਾਂ ਕੀਤੀਆਂ ਤੇ ਫਿਰ ਉਹਨੇ ਗੁੱਸੇ ਹੋਣਾ, ਮਤਲਬ ਸੱਦਣਾ ਉਹਨਾਂ ਨੇ। ਅੱਗੇ ਦਾ ਸੰਗਤ ਜੀ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ ਹੋਈਆਂ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।